ਸਦੀਪ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਕੀਰਤ ਸਿੰਘ ਸਬ ਇੰਸਪੈਕਟਰ ਉਹ ਲਾਸਟ ਵਾਰ ਪੜੇਰਪੁਰ ਸਾਹ ਦੇ ਸੰਬੰਧ ਵਿੱਚ ਏਰੀਆ ਵਿੱਚ ਘੁਮਰੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਅਮਨ ਦਸਰ ਜੋ ਕਿ ਚੇਹੇ ਦਾ ਗਵਰਦਪੁਰ ਦਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਹੀ ਰੋਡ ਨਮਰਾਮ ਜੋ ਅਸੀਂ ਮੁਕਦਮਾ ਦਰਜ ਕਰਕੇ ਜਿਹੜੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਹੀ ਵਿਅਕਤੀ ਆ ਜਿਸ ਨੇ ਕੁਝ ਇੱਕ ਤਵੰਨਨ ਪਹਿਲਾਂ ਬਚਰਾਮਾ ਵਿੱਚ ਇੱਕ ਵਿਅਕਤੀ 'ਤੇ ਗੋਲੀਆਂ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸ ਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ پکڑਣ ਦੇ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਹਿੰਦੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਰਿੱਖੇ ਆ ਗਿਆ ਜਿਹਦਾ ਅਸੀਂ ਰਿਮਾਂਡ ਲਿਆ ਹੁਣ ਇਹਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜਾ ਥਿਰੋ ਨੇ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਦੇ ਕਿਤੇ ਸਪਲਾਈ ਕੀਤੀ ਕਰਨੀ ਅਤੇ ਖਨਾਰੀ ਅਸੀਂ ਜਿਹੜਾ ਸਾਡਾ 107 ਦੇ ਚੱਲ ਰਹੀ ਸੀ ਪਰ ਤੇ ਇਹ ਇੱਕ ਆਪਣੇ ਮਜਰਾਮਾ ਵਿੱਚ ਇੱਕ ਵਿਅਕਤੀ ਦੀ ਗੁਲੀਆਂ ਮਾਰ ਪਾਦੀ ਸੀ ਜੋ ਕਿ ਚੱਪੀ ਕਰ ਗਿਆ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ ਜਿਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜੋ ਦਿੱਲੀ ਰੋਹਾ ਪਰ ਹੈਣਾ ਵਾਲਾ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਮ ਦਾ ਵਿਅਕਤੀ ਵਜੀ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜੀਲ ਗਿਆ ਤਾਂ ਫਿਰ ਉਹ ਕੰਟੈਕਟ ਹੋ ਗਿਆ ਅੱਤੇ ਜਿਹੜਾ ਸੋਨੂ ਨੇ ਇਸ ਜ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰਨ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਪਰਨਾ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੱਕੀ ਕੀਤਾ ਸੀ ਹੁਣ ਚੋਪਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੇ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਹਰ ਸੀ ਉਹਦੇ ਮਤਲਬ ਲੱਗਿਆ ਤਾਂ ਇਹਦੇ ਕੋਲ ਗੋਲੀ ਤੋਂ ਨਾ ਇਹ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਬੰਟਰ ਸੀ ਤੇ ਹੁਣ ਸਾਡੇ ਰਕੇ ਕੋਨਸੋਲ ਵਿਜ਼ਾ ਗ੍ਰਾਂਟ ਦੀ ਰੋਕ ਹੈ ਉਹ ਸੀਰ ਅਗੂਮੇ ਤੋਂ ਪਰ ਰੀ ਅੰਡਰ ਟ੍ਰਾਇਲ ਹੈ